ਜੀ ਸਤਿ ਸ਼੍ਰੀ ਅਕਾਲ ਮੈਂ ਦੀਪਸ਼ਿਕਾ ਸ਼ਰਮਾ ਹਾਂ ਡਿਪਟੀ ਕਮਿਸ਼ਨਰ ਫਰੋਸਪੁਰ ਆਪ ਸਾਰਾ ਨੂੰ ਦੱਸਣਾ ਚਾਹੁੰਦੀ ਆ ਕਿ ਕੱਲ ਇੱਕ ਮੌਕ ਟ੍ਰੈਲ ਪਲਾਨਡ ਹੈ ਜਿਹਦੇ ਵਿੱਚ ਆਪਣਾ ਸਾਇਰਨ ਸਿਸਟਮ ਦੇ ਨਾਲ ਲੱਗੇ ਪੂਰਾ ਐਕਸਟੈਂਸਿਵ ਬਲੈਕਆਊਟ ਜਿਵੇਂ 48 ਘੰਟਾ ਪਹਿਲਾਂ ਇੱਕ ਵਾਪਰਲ ਹੋਈ ਸੀ ਉਸੇ ਤਰੀਕੇ ਨਾਲ ਇਹ ਇੰਟੀਗ੍ਰੇਟਿਡ ਮੌਕ ਟ੍ਰੈਲ ਪੂਰੇ ਸ਼ਹਿਰ ਤੇ ਕੈਂਟੂ ਏਰੀਆ ਦੀ ਇੰਟੀਗ੍ਰੇਟਿਡ ਮੌਕ ਟ੍ਰੈਲ ਦਾ ਪਲਾਨ ਹੈ ਉਧਿਤ ਹੈ ਉਧਿ ਪ੍ਰੀਪੇਅਰਨੈਸ ਲਈ ਅੱਜ ਸ਼ਾਮ 7:00 ਤੋਂ 7:30 ਵਜੇ ਤੱਕ ਜਿਨਨੇ ਆਪਣੇ ਸੀਬੀ ਸਾਇਰਨ ਸਿਵਲ ਡਿਫੈਂਸ ਸਾਇਰਨਸੇ ਪੂਰੇ ਸ਼ਹਿਰ ਵਿੱਚ ਲੱਗੇ ਹੋਏ ਉਹਨਾਂ ਦੀ ਆਪਰੇਸ਼ਨੈਬਿਲਟੀ ਚੈੱਕ ਕਰਨ ਵਾਸਤੇ ਅੱਜ ਉਹਨਾਂ ਦੀ ਫੰਕਸ਼ਨੈਲਿਟੀ ਚੈੱਕ ਕਰਨ ਵਾਸਤੇ 7:00 ਤੋਂ 7:30 ਅਸੀਂ ਉਹ ਸਾਇਰਨਸ ਦੀ ਆ ਸਾਊਂਡ ਜਿਹੜੀ ਹੈ ਉਹ ਚੈੱਕ ਕਰਾਵਾਂਗੇ ਕਿ ਸਾਰੇ ਸਾਇਰਨਸ ਫੰਕਸ਼ਨਲ ਹੈ ਜਾਂ ਨਹੀਂ ਹੈ ਤਾ 7:00 ਤੋਂ 7:30 ਇਦੀ ਪ੍ਰੋਪਰ ਸਿਟੀ ਤੇ ਅੰਦਰ ਮੁਨਿਆਦੀ ਕਰਾਨ ਵਾਸਤੇ ਵੀ ਇਹ ਸਰبان ਇਨੀਸ਼ੀਏਟਿਵ ਲੈ ਰਹੇ ਆਂ ਅੱਜ ਤਾਂ ਪਲੀਜ਼ ਇਹਦੇ ਵਿੱਚ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ ਕੋਈ ਘਬਰਾਉਣ ਦੀ ਲੋੜ ਨਹੀਂ ਹੈ ਇਹ ਕੱਲ ਦੀ ਜਿਹੜੀ ਮੌਕ ਡ੍ਰਿਲ ਹੈ ਉਹ ਆਪ ਸਾਰਾਂ ਦੇ ਸਹਿਯੋਗ ਨਾਲ ਇਹ ਪੂਰੀ ਸਕਸੈਸਫੁਲ ਹੋ ਸਕਦੀ ਹੈ ਉਹਦੀ ਪ੍ਰੀਪੇਅਰਡਨੈਸ ਤਹਿਤ ਹੀ ਉਹਦੀ ਤਿਆਰੀ ਤਹਿਤ ਹੀ ਉਹਦੀ ਮੁਸਤੈਦੀ ਤਹਿਤ ਹੀ ਇਹ ਅੱਜ ਦੀ ਜਿਹੜੀ ਸਾਇਰਨਸ ਦੀ ਵਰਟਿਬਿਲਟੀ ਚੈੱਕ ਕਰਨ ਵਾਸਤੇ ਇਹ ਐਕਸਰਸਾਈਜ਼ ਕੀਤੀ ਜਾ ਰਹੀ ਹੈ ਇਹ ਇੱਕ ਰੂਟੀਨ ਐਕਸਰਸਾਈਜ਼ ਹੈ ਸੋ ਥੈਟ ਕਿ ਆਪਾਂ ਨੂੰ ਪਤਾ ਲੱਗ ਸਕੇ ਕਿ ਜਿਹੜੇ ਸਾਇਰਨ ਲੱਗੇ ਹੋਏ ਆ ਉਹ ਸਾਰੇ ਫੰਕਸ਼ਨਲ ਵੀ ਹੈ ਕਿ ਨਹੀਂ ਹੈ ਤਾਂ ਇਹਦਾ ਟਾਈਮ ਸਬ ਤੋਂ 7:30 ਰਾਂਗਾ ਜੀ ਥੈਂਕ ਯੂ